जो जेल में है वो आजाद हो रहा है। कौन है जेल में?
यस, मेरे हस्बैंड।
आजाद हो गया वो। गुड न्यूज मिल रही है आपको। Holy spirit. कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके पास बड़ी हीरोइन पकड़ी गई है, बड़ा कुछ पकड़ा गया है। क्या पकड़ा गया? मर्डर कर दिया, कुछ कर दिया। क्या?
Murder.
Murder.
Murder, yes.
बंदा मार दिया।
यस।
खत्म।
यस।
उसको बोल चार भी मार, तभी तो वो आजाद हो गया, जा। मारना नहीं है पर।
ਤਾਂ ਲੋਕਾਂ ਨੂੰ ਕਤਲ ਦੇ ਕੇਸਾਂ 'ਚੋਂ ਆਜ਼ਾਦ ਹੋਣ ਦੀਆਂ ਅਸੀਸਾਂ ਦੇਣ ਵਾਲਾ pastor bajinder singh, ਜੋ ਹੁਣ ਖੁਦ ਬਲਾਤਕਾਰ ਦੇ ਕੇਸ 'ਚ ਉਮਰ ਕੈਦ ਦੀ ਸਜ਼ਾ ਕਰਵਾ ਕੇ ਅੰਦਰ ਚਲਾ ਗਿਆ। ਤੇ ਇਹੀ ਨਹੀਂ, ਜੱਜ ਸਾਹਮਣੇ ਆਪਣੀ ਪਤਨੀ ਨੂੰ ਬਿਮਾਰ ਦੱਸ ਕੇ ਸਜ਼ਾ ਘੱਟ ਕਰਾਉਣ ਚਾਹੁੰਦਾ ਸੀ, ਪਰ ਆਪਣੀ ਪਤਨੀ ਨੂੰ ਲੋਕਾਂ ਵਾਂਗ ਠੀਕ ਨਹੀਂ ਕਰ ਸਕਿਆ ਤੇ ਪਤਨੀ ਅਜੇ ਵੀ ਬਿਮਾਰ ਹੈ। ਤੇ ਪਾਸਟਰ ਸਾਹਿਬ ਦੀ ਖੁਦ ਦੇ ਲੱਤ ਵਿੱਚ ਰੋਡ ਪਈ ਹੈ, ਜਿਨ੍ਹਾਂ ਨੇ ਗੁੰਗੇ ਵੀ ਬੋਲਣ ਲਗਾ ਦਿੱਤੇ, ਪਰ ਆਪਣੀ ਲੱਤ 'ਚ ਪਵਾਉਣ ਤੋਂ ਨਹੀਂ ਰੋਕ ਸਕੇ। ਵੀਡੀਓ ਤਾਂ ਤੁਸੀਂ ਵੇਖੀ ਹੀ ਹੋਣੀ ਹੈ, ਜਿਸ 'ਚ ਭੈਣ ਬੋਲਦੀ ਨਹੀਂ ਸੀ, ਹੁਣ ਬੋਲਣ ਲੱਗ ਪਈ।
ये तेरी बहन बोल नहीं सकती थी।
नहीं बोल सकती थी।
हाँ बेटे, अभी क्या हुआ, अभी क्या हुआ?
बोलने लगी।
ਖੈਰ, ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਪਖੰਡੀ ਪਾਸਟਰਾਂ ਜਾਂ ਬਾਬਿਆਂ ਦੇ ਜਾਲ ਵਿੱਚ ਨਹੀਂ ਫਸਣਾ ਚਾਹੀਦਾ। ਬਿਮਾਰੀ ਲਈ ਡਾਕਟਰ, ਕੋਰਟ ਕਚਹਿਰੀਆਂ ਲਈ ਵਕੀਲ ਤੇ ਰੱਬ ਦੇ ਦੁਆਰ ਮੰਦਿਰ, ਗੁਰਦੁਆਰੇ, ਮਸਜਿਦ ਦੇ ਇਹਨਾਂ ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ, ਨਾ ਕਿ ਇਸ ਤਰ੍ਹਾਂ ਦੇ ਡਰਾਮੇ ਕਰਕੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਵਾਲੇ ਪਾਸਟਰਾਂ ਤੇ। ਤੇ ਅਜੇ ਵੀ ਇਸ ਤਰ੍ਹਾਂ ਦੇ ਪਾਸਟਰ ਜਾਂ ਬਾਬੇ ਨੇ ਜਿਨ੍ਹਾਂ ਨੇ ਲੋਕਾਂ ਨਾਲ ਧੱਕਾ ਕੀਤਾ ਹੈ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜੇਕਰ ਤੁਹਾਡੇ ਨਾਲ ਵੀ ਕਿਸੇ ਬਾਬੇ ਜਾਂ ਪਾਸਟਰ ਨੇ ਗਲਤ ਕੀਤਾ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਬਣਾਂਗੇ ਤੁਹਾਡੀ ਆਵਾਜ਼। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।
जो जेल में है वो आजाद हो रहा है। कौन है जेल में?
यस, मेरे हस्बैंड।
आजाद हो गया वो। गुड न्यूज मिल रही है आपको। Holy spirit. कोई कहे इसकी जमानत नहीं हो सकती, ये बुक्की में फंस गया है, ये स्मैक में फंस गया है, इसके पास बड़ी हीरोइन पकड़ी गई है, बड़ा कुछ पकड़ा गया है। क्या पकड़ा गया? मर्डर कर दिया, कुछ कर दिया। क्या?
Murder.
Murder.
Murder, yes.
बंदा मार दिया।
यस।
खत्म।
यस।
उसको बोल चार भी मार, तभी तो वो आजाद हो गया, जा। मारना नहीं है पर।
ਤਾਂ ਲੋਕਾਂ ਨੂੰ ਕਤਲ ਦੇ ਕੇਸਾਂ 'ਚੋਂ ਆਜ਼ਾਦ ਹੋਣ ਦੀਆਂ ਅਸੀਸਾਂ ਦੇਣ ਵਾਲਾ pastor bajinder singh, ਜੋ ਹੁਣ ਖੁਦ ਬਲਾਤਕਾਰ ਦੇ ਕੇਸ 'ਚ ਉਮਰ ਕੈਦ ਦੀ ਸਜ਼ਾ ਕਰਵਾ ਕੇ ਅੰਦਰ ਚਲਾ ਗਿਆ। ਤੇ ਇਹੀ ਨਹੀਂ, ਜੱਜ ਸਾਹਮਣੇ ਆਪਣੀ ਪਤਨੀ ਨੂੰ ਬਿਮਾਰ ਦੱਸ ਕੇ ਸਜ਼ਾ ਘੱਟ ਕਰਾਉਣ ਚਾਹੁੰਦਾ ਸੀ, ਪਰ ਆਪਣੀ ਪਤਨੀ ਨੂੰ ਲੋਕਾਂ ਵਾਂਗ ਠੀਕ ਨਹੀਂ ਕਰ ਸਕਿਆ ਤੇ ਪਤਨੀ ਅਜੇ ਵੀ ਬਿਮਾਰ ਹੈ। ਤੇ ਪਾਸਟਰ ਸਾਹਿਬ ਦੀ ਖੁਦ ਦੇ ਲੱਤ ਵਿੱਚ ਰੋਡ ਪਈ ਹੈ, ਜਿਨ੍ਹਾਂ ਨੇ ਗੁੰਗੇ ਵੀ ਬੋਲਣ ਲਗਾ ਦਿੱਤੇ, ਪਰ ਆਪਣੀ ਲੱਤ 'ਚ ਪਵਾਉਣ ਤੋਂ ਨਹੀਂ ਰੋਕ ਸਕੇ। ਵੀਡੀਓ ਤਾਂ ਤੁਸੀਂ ਵੇਖੀ ਹੀ ਹੋਣੀ ਹੈ, ਜਿਸ 'ਚ ਭੈਣ ਬੋਲਦੀ ਨਹੀਂ ਸੀ, ਹੁਣ ਬੋਲਣ ਲੱਗ ਪਈ।
ये तेरी बहन बोल नहीं सकती थी।
नहीं बोल सकती थी।
हालेलुया।
ਮੇਰਾ ਯਿਸੂ ਯਿਸੂ, ਮੇਰਾ
हाँ बेटे, अभी क्या हुआ, अभी क्या हुआ?
बोलने लगी।
ਖੈਰ, ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਪਖੰਡੀ ਪਾਸਟਰਾਂ ਜਾਂ ਬਾਬਿਆਂ ਦੇ ਜਾਲ ਵਿੱਚ ਨਹੀਂ ਫਸਣਾ ਚਾਹੀਦਾ। ਬਿਮਾਰੀ ਲਈ ਡਾਕਟਰ, ਕੋਰਟ ਕਚਹਿਰੀਆਂ ਲਈ ਵਕੀਲ ਤੇ ਰੱਬ ਦੇ ਦੁਆਰ ਮੰਦਿਰ, ਗੁਰਦੁਆਰੇ, ਮਸਜਿਦ ਦੇ ਇਹਨਾਂ ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ, ਨਾ ਕਿ ਇਸ ਤਰ੍ਹਾਂ ਦੇ ਡਰਾਮੇ ਕਰਕੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਵਾਲੇ ਪਾਸਟਰਾਂ ਤੇ। ਤੇ ਅਜੇ ਵੀ ਇਸ ਤਰ੍ਹਾਂ ਦੇ ਪਾਸਟਰ ਜਾਂ ਬਾਬੇ ਨੇ ਜਿਨ੍ਹਾਂ ਨੇ ਲੋਕਾਂ ਨਾਲ ਧੱਕਾ ਕੀਤਾ ਹੈ। ਤੇ ਸਾਡੀ ਸਾਰਿਆਂ ਨੂੰ ਇਹੀ ਅਪੀਲ ਹੈ ਕਿ ਜੇਕਰ ਤੁਹਾਡੇ ਨਾਲ ਵੀ ਕਿਸੇ ਬਾਬੇ ਜਾਂ ਪਾਸਟਰ ਨੇ ਗਲਤ ਕੀਤਾ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਬਣਾਂਗੇ ਤੁਹਾਡੀ ਆਵਾਜ਼। ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।